ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮਨੁੱਖ ਆਪਣੀ ਜ਼ਿੰਦਗੀ ਵਿੱਚ ਜਿਸ ਕੰਮ ਨੂੰ ਪਸੰਦ ਕਰਦਾ, ਉਹਨੂੰ ਬੜੇ ਹੀ ਚਾਅ ਤੇ ਸ਼ੌਂਕ ਦੇ ਨਾਲ ਕਰਦਾ, ਪਰ ਉਹਨਾਂ ਵਿੱਚੋਂ ਕੁਝ ਕੰਮ ਮਨੁੱਖ ਨੂੰ ਹਮੇਸ਼ਾ ਬਰਕਤ ਵੱਲ ਲੈ ਕੇ ਜਾਂਦੇ ਨੇ ਤੇ ਕੁਝ ਕੰਮ ਹਮੇਸ਼ਾ ਘਾਟੇ ਵੱਲ ਲੈ ਕੇ ਜਾਂਦੇ ਨੇ। ਹੁਣ ਉਹ ਕਿਹੜੇ ਕੰਮ ਕੀਤੇ ਜਾਣ ਜੋ ਹਮੇਸ਼ਾ ਬਰਕਤ ਵੱਲ ਲੈ ਕੇ ਜਾਣ? ਇੱਕ ਵਾਰ ਨਾ ਇੱਕ ਸੰਤ ਜੀ ਬੜੇ ਸਾਰੇ ਲੋਕਾਂ ਨੂੰ ਜ਼ਿੰਦਗੀ ਵਿੱਚ ਸੁੱਖ ਕਿਵੇਂ ਆਵੇ, ਉਸ ਬਾਰੇ ਦੱਸ ਰਹੇ ਸਨ। ਉਹ ਕਹਿਣ ਲੱਗੇ, ਮੈਂ ਮੰਗਤਿਆਂ ਨੂੰ ਬਾਦਸ਼ਾਹ ਬਣਦੇ ਹੋਏ ਦੇਖਿਆ, ਅਮੀਰਾਂ ਦੇ ਅਮੀਰ ਬਣਦੇ ਹੋਏ ਦੇਖਿਆ। ਐਵੇਂ ਦੇ ਅਮੀਰ ਨਹੀਂ ਜੋ ਸਿਰਫ ਇਸ ਜਹਾਨ ਦੇ ਅਮੀਰ ਹੋਣ, ਦੋਨੋਂ ਜਹਾਨ ਦੇ ਅਮੀਰ ਬਣਦੇ ਹੋਏ ਦੇਖਿਆ। ਮੈਂ ਉਹਨਾਂ ਦਾ ਲੋਕ ਤੇ ਪਰਲੋਕ ਦੋਵੇਂ ਸੁਖਾਲੇ ਹੁੰਦੇ ਦੇਖਿਆ। ਉਹਨਾਂ ਆਪਣਾ ਲੋਕ ਤੇ ਪਰਲੋਕ ਦੋਵੇਂ ਥਾਵਾਂ ਸੁਖਾਲੀਆਂ ਕਰ ਲਈਆਂ ਨੇ ਤੇ ਨਾਲ ਹੀ ਨਾਲ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਉਹ ਸੁਖਾਲਾ ਕਰ ਗਏ ਨੇ। ਕਹਿੰਦੇ, ਮੈਂ ਨਾ ਉਹਨਾਂ ਤੋਂ ਸਵਾਲ ਪੁੱਛਿਆ, ਉਹ ਸੁਖਾਲੇ ਲੋਕਾਂ ਤੋਂ ਵੀ ਤੁਸੀਂ ਇਹ ਬਾਦਸ਼ਾਹੀ ਕਿਵੇਂ ਹਾਸਲ ਕੀਤੀ ਹੈ? ਇਹ ਸੁੱਖ ਬਰਕਤਾਂ ਹਰ ਸਮੇਂ ਤੁਹਾਡੇ ਪਿੱਛੇ ਪਿੱਛੇ ਰਹਿੰਦੀਆਂ ਨੇ, ਇਹ ਮਾਇਆ ਤੁਹਾਡੇ ਪਿੱਛੇ ਪਿੱਛੇ ਰਹਿੰਦੀ ਹੈ, ਇਹ ਤੁਹਾਡੇ ਕੋਲ ਕਿਵੇਂ ਆਈ ਹੈ? ਤਾਂ ਉਹਨਾਂ ਕਿਹਾ, ਅਸੀਂ ਪੰਜ ਕੰਮ ਕਰਦੇ ਸੀ ਤੇ ਅੱਜ ਵੀ ਕਰਦੇ ਹਾਂ ਤੇ ਆਖਰੀ ਸਾਹ ਤੱਕ ਕਰਦੇ ਰਵਾਂਗੇ, ਤੇ ਇਹੀ ਪੰਜ ਕੰਮ ਨੇ ਜਿਨ੍ਹਾਂ ਸਾਨੂੰ ਮੰਗਤਿਆਂ ਤੋਂ ਬਾਦਸ਼ਾਹ ਬਣਾ ਦਿੱਤਾ। ਸੰਤ ਜੀ ਨੇ ਕਿਹਾ, ਤਾਂ ਉਹ ਕੰਮ ਮੈਨੂੰ ਵੀ ਦੱਸ ਦਿਓ ਤੇ ਹੋਰਾਂ ਨੂੰ ਵੀ ਦੱਸੋ, ਮੈਂ ਅੱਗੇ ਹੋਰਾਂ ਨੂੰ ਵੀ ਦੱਸਾਂਗਾ ਤੇ ਉਹ ਸੁਖੀ ਰਹਿ ਸਕਣਗੇ। ਸੰਗਤ ਜੀ, ਸਭ ਅੱਗੇ ਬੇਨਤੀ ਹੈ ਕਿ ਤੁਸੀਂ ਵੀ ਇਹ ਪੰਜ ਕੰਮ ਰੋਜ਼ ਜ਼ਰੂਰ ਕਰਿਆ ਕਰੋ। ਜੇਕਰ ਰਿਜ਼ਕ, ਬਰਕਤ ਤੇ ਸੁਖੀ ਰਹਿਣਾ ਚਾਹੁੰਦੇ ਹੋ, ਘਰ ਵਿੱਚ ਮਾਇਆ ਦਾ ਵਾਸਾ ਚਾਹੁੰਦੇ ਹੋ, ਤਾਂ ਇਹ ਪੰਜ ਕੰਮ ਜ਼ਰੂਰ ਕਰੋ। ਉਸ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਜੇ ਤੁਸੀਂ ਸਾਡੇ channel ਤੇ ਨਵੇਂ ਆਏ ਹੋ ਤਾਂ ਸਾਡੇ channel ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਤੁਹਾਡੇ ਵੱਲੋਂ ਕੀਤਾ ਗਿਆ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਸਾਡਾ ਹੌਸਲਾ ਅਫਜ਼ਾਈ ਕਰਦਾ ਹੈ। ਸਭ ਤੋਂ ਪਹਿਲਾ ਕੰਮ ਤਾਂ ਅਸੀਂ ਪੰਛੀਆਂ ਨੂੰ ਚੋਗਾ ਪਾਇਆ ਕਰਦੇ ਸੀ। ਜਿਸ ਘਰ ਵਿੱਚ ਪਰਿੰਦੇ ਨੂੰ ਦਾਣਾ ਚੋਗਾ ਮਿਲਦਾ ਹੋਵੇ ਨਾ, ਤਾਂ ਉਹ ਘਰ ਕਦੇ ਵੀ ਗਰੀਬ ਨਹੀਂ ਹੋ ਸਕਦਾ। ਉੱਥੇ ਕਦੇ ਵੀ ਰਿਜ਼ਕ ਦੀ ਘਾਟ ਨਹੀਂ ਹੁੰਦੀ। ਜੇ ਕੋਈ ਪੰਛੀ ਤੁਹਾਡੇ ਘਰ ਅੰਨ ਖਾਂਦਾ, ਪਾਣੀ ਪੀਂਦਾ, ਤਾਂ ਸਮਝੋ ਇਹ ਚੰਗੇ ਦਿਨ ਆਉਣ ਦੀ ਸ਼ੁਰੂਆਤ ਹੈ। ਜੇ ਕੋਈ ਪੰਛੀ ਉੜਦਾ ਉੜਦਾ ਤੁਹਾਡੇ ਘਰ ਆ ਜਾਵੇ ਤਾਂ ਉਸ ਲਈ ਅੰਨ ਜ਼ਰੂਰ ਰੱਖਿਆ ਕਰੋ। ਜੇ ਭੁੱਖਾ ਹੈ ਤਾਂ ਚੋਗਾ ਪਾ ਦਿਓ, ਜੇ ਤਿਰਹਾਇਆ ਤਾਂ ਪਾਣੀ ਪਾ ਦਿਓ। ਪਰਮਾਤਮਾ ਜੀ ਮਨੁੱਖ ਨੂੰ ਜਦੋਂ ਦੂਸਰੇ ਮਨੁੱਖ ਦੀ ਮਦਦ ਕਰਦੇ ਹੋਏ ਐਵੇਂ ਦੇਖਦੇ ਹਨ ਨਾ, ਤਾਂ ਉਹ ਬਹੁਤ ਹੀ ਖੁਸ਼ ਹੁੰਦੇ ਹਨ। ਜਦੋਂ ਕੋਈ ਕੁਦਰਤ ਦੇ ਇਸ ਖਲਕਤ ਦਾ ਸਾਥ ਦਿੰਦਾ ਹੈ ਤਾਂ ਪਰਮਾਤਮਾ ਖੁਸ਼ ਹੋ ਜਾਂਦੇ ਨੇ। ਜਦੋਂ ਪੰਛੀ ਦਾਣਾ ਖਾ ਜਿਸ ਘਰ ਤੋਂ ਉੱਡਦੇ ਨੇ, ਉਹ ਪੰਛੀ ਹਮੇਸ਼ਾ ਇਹ ਅਰਦਾਸ ਕਰਦੇ ਨੇ ਵੀ ਪਰਮਾਤਮਾ, ਹੇ ਵਾਹਿਗੁਰੂ, ਹੇ ਸੱਚੇ ਅਕਾਲ ਪੁਰਖ, ਜਿਵੇਂ ਇਸ ਘਰ ਦੇ ਜੀਆਂ ਨੇ ਸਾਡੇ ਰਿਜ਼ਕ ਦਾ ਖਿਆਲ ਰੱਖਿਆ, ਸਾਡੀ ਰੋਜੀ ਰੋਟੀ ਦਾ ਖਿਆਲ ਰੱਖਿਆ, ਉਵੇਂ ਹੀ ਤੂੰ ਇਹਨਾਂ ਦੀ ਝੋਲੀ ਹਮੇਸ਼ਾ ਭਰ ਕੇ ਰੱਖੀਂ। ਜੋ ਦੂਜਿਆਂ ਨੂੰ ਦਿੰਦਾ, ਪਰਮਾਤਮਾ ਉਹਦੇ ਘਰ ਅੰਨ ਤੇ ਧਨ ਦੇ ਖਜ਼ਾਨੇ ਹਮੇਸ਼ਾ ਭਰ ਕੇ ਰੱਖਦੇ ਨੇ। ਇਸ ਤਰ੍ਹਾਂ ਪਰਮਾਤਮਾ ਆਪਣੀ ਬਰਕਤ ਦੇ ਸਾਰੇ ਬੂਹੇ ਉਸ ਘਰ ਲਈ ਖੋਲ੍ਹ ਦਿੰਦੇ ਨੇ, ਜਿਸ ਘਰ ਵਿੱਚ ਪੰਛੀ ਨੂੰ ਦਾਣਾ ਪਾਇਆ ਜਾਂਦਾ। ਦੂਜਾ ਕਹਿੰਦੇ ਜੋ ਸਵੇਰੇ ਉੱਠ ਪਰਮਾਤਮਾ ਨੂੰ ਯਾਦ ਕਰਦਾ, ਪਰਮਾਤਮਾ ਉਸ ਦੇ ਨਾਲ ਤਿੰਨ ਜਣਿਆਂ ਨੂੰ ਹਮੇਸ਼ਾ ਰੱਖਦਾ ਹੈ। ਪਰਮਾਤਮਾ ਦਾ ਜੋ ਸਵੇਰੇ ਨਾਮ ਲੈਂਦਾ ਹੈ ਨਾ, ਪਰਮਾਤਮਾ ਉਸ ਤੇ ਤਿੰਨ ਜਣਿਆਂ ਨੂੰ ਉਸ ਮਨੁੱਖ ਦੇ ਕੋਲ ਭੇਜ ਦਿੰਦਾ ਹੈ। ਹੁਣ ਉਹ ਤਿੰਨ ਜਣੇ ਕਰਦੇ ਕੀ ਨੇ? ਪਹਿਲਾ ਨਾ ਸਾਰਾ ਦਿਨ ਉਸ ਦਾ ਇੱਜ਼ਤ ਤੇ ਮਾਣ ਵਧਾਉਂਦਾ ਹੈ, ਉਹਦੇ ਮਾਨ ਸਨਮਾਨ ਨੂੰ ਹਰ ਸਮੇਂ ਚਾਰ ਚੰਨ ਲਾਉਂਦਾ ਹੈ। ਦੂਜਾ ਉਹਦੇ ਰਿਜ਼ਕ ਦੇ ਵਿੱਚ ਵਾਧਾ ਕਰਦਾ ਹੈ, ਉਹਦੇ ਹੀਲੇ ਵਸੀਲੇ ਬਣਾ ਦਿੰਦਾ ਹੈ, ਉਹਦੇ ਰਿਜ਼ਕ ਦੇ ਵਿੱਚ ਵਾਧਾ ਹੋ ਜਾਵੇ। ਤੇ ਤੀਜਾ ਉਹਨਾਂ ਨੂੰ ਮੁਸ਼ਕਲਾਂ ਤੋਂ ਬਾਹਰ ਕੱਢਦਾ ਹੈ। ਉਹ ਸਾਰੇ ਦਿਨ ਵਿੱਚ ਜੋ ਵੀ ਦਿਖਦਾ, ਅਗਲਾ ਕੰਮ ਪਤਾ ਕੀ ਕਰਦਾ ਵੀ ਉਹਨੂੰ ਸਾਰੇ ਦਿਨ 'ਚ ਜੋ ਵੀ ਦੇਖਦਾ ਲੱਗਦਾ ਹੈ ਵੀ ਹਾਂ, ਇਹ ਅਗਲੇ ਬੰਦੇ ਨੂੰ ਮੇਰੀ ਮਦਦ ਦੀ ਜ਼ਰੂਰਤ ਹੈ, ਤੇ ਉਹ ਉਸ ਦੀ ਮਦਦ ਕਰਦਾ ਹੈ। ਰੱਬ ਨੂੰ ਉਹ ਬੰਦਾ ਬਹੁਤ ਪਸੰਦ ਹੈ। ਜੋ ਦੂਜਿਆਂ ਦੀ ਮਦਦ ਕਰਦਾ ਹੈ, ਉਹ ਜ਼ਿੰਦਗੀ ਵਿੱਚ ਕਦੇ ਵੀ ਗਰੀਬ ਨਹੀਂ ਰਹਿੰਦਾ। ਕਈ ਵਾਰ ਮਨੁੱਖ ਦੀ ਇਬਾਦਤ ਉਸ ਨੂੰ ਉੱਥੇ ਨਹੀਂ ਪਹੁੰਚਾ ਸਕਦੀ ਜਿੱਥੇ ਉਹ ਪਹੁੰਚਣਾ ਚਾਹੁੰਦਾ ਹੈ, ਪਰ ਜਿੱਥੇ ਗਰੀਬਾਂ ਦੀ ਮਦਦ ਪਹੁੰਚਾ ਦਿੰਦੀ ਹੈ। ਇੱਕ ਵਾਰ ਨਾ ਇੱਕ ਮਨੁੱਖ ਸੀ, ਉਸ ਦੇ ਘਰ ਨਾ ਇੱਕ ਬੱਚੇ ਨੇ ਜਨਮ ਲੈਣਾ ਸੀ, ਪਰ ਘਰ ਵਿੱਚ ਇੱਕ ਵੀ ਪੈਸਾ ਨਹੀਂ ਸੀ। ਉਹ ਪਰੇਸ਼ਾਨ ਸੀ ਵੀ ਘਰ ਵਿੱਚ ਤਾਂ ਇੱਕ ਵੀ ਰੁਪਈਆ ਨਹੀਂ ਹੈ ਤੇ ਬੱਚੇ ਨੇ ਕੁਝ ਸਮੇਂ ਵਿੱਚ ਜਨਮ ਲੈਣਾ ਹੈ। ਉਹ ਇੱਕ ਸੇਠ ਦੇ ਕੋਲ ਗਿਆ ਵੀ ਮੈਨੂੰ ਥੋੜ੍ਹਾ ਜਿਹਾ ਤੁਸੀਂ ਕਰਜ਼ ਦੇ ਦਿਓ। ਸੇਠ ਨੇ ਉਸ ਨੂੰ ਕੁਝ ਵੀ ਨਾ ਦਿੱਤਾ। ਉਹ ਸੋਚ ਵਿਚਾਰ ਕਰਨ ਲੱਗਿਆ ਵੀ ਐਵੇਂ ਕਰਦਾ, ਰਾਜੇ ਦੇ ਕੋਲ ਚਲੇ ਜਾਂਦੇ ਹਾਂ ਤੇ ਉਹੀ ਸਾਡੀ ਮੁਸ਼ਕਲ ਦਾ ਹੱਲ ਕਰਨਗੇ। ਉਹਨੇ ਆਪਣੀ ਘਰ ਵਾਲੀ ਨੂੰ ਲਿਆ ਤੇ ਆਪ ਦੋਨੋਂ ਜਣੇ ਮਹਿਲ ਵੱਲ ਨੂੰ ਚੱਲ ਪਏ। ਕਹਿੰਦੇ ਸ਼ਾਮ ਦਾ ਸਮਾਂ ਸੀ, ਮਹਿਲ ਕੋਲ ਪਹੁੰਚਦੇ ਪਹੁੰਚਦੇ ਤੇ ਰਾਤ ਹੋ ਗਈ। ਮਹਿਲ ਤੋਂ ਥੋੜ੍ਹੀ ਦੂਰੀ ਤੇ ਕਹਿੰਦੇ ਇੱਕ ਰੁੱਖ ਦੇ ਥੱਲੇ ਦੋਨੋਂ ਜਣੇ ਬੈਠ ਗਏ। ਸਵੇਰ ਹੋਣ ਵਿੱਚ ਹਜੇ ਦੇਰ ਸੀ। ਕਹਿੰਦੇ ਉਹ ਮਨੁੱਖ ਦੀ ਘਰ ਵਾਲੀ ਦਰਦ ਦੇ ਨਾਲ ਰੋਣ ਲੱਗੀ।
ਹੌਸਲਾ ਦਿੰਦਾ, ਅੱਗੋਂ ਕਹਿੰਦਾ, ਥੋੜ੍ਹਾ ਸਮਾਂ ਖੜ੍ਹ ਜਾ, ਦਿਨ ਨਿਕਲ ਆਉਣਾ ਹੈ ਤੇ ਰਾਜੇ ਨੂੰ ਮਿਲ ਕੇ ਸਭ ਠੀਕ ਹੋ ਜਾਣਾ। ਇੰਨੇ ਨੂੰ ਕੀ ਸੀ, ਉਹ ਰਾਜਾ ਨਾ ਰਾਤ ਦੇ ਇੱਕ ਪਹਿਰ ਰਹਿੰਦਿਆਂ ਸਾਰੀਆਂ ਗਲੀਆਂ ਵਿੱਚ ਘੁੰਮ ਕੇ ਆਪ ਦੇਖਦਾ ਸੀ ਵੀ ਕੋਈ ਦੁਖੀ ਤਾਂ ਨਹੀਂ ਹੈ ਮੇਰੇ ਰਾਜ ਵਿੱਚ। ਜੇਕਰ ਕੋਈ ਦੁਖੀ ਹੈ, ਕੋਈ ਕੁੱਤਾ ਵੀ ਭੁੱਖ ਪਿਆਸ ਦੇ ਨਾਲ ਭੌਂਕਦਾ ਪਿਆ ਤਾਂ ਪਾਪ ਦਾ ਕਰਮ ਮੇਰਾ ਹੀ ਹੈ। ਉਸ ਸਮੇਂ ਉੱਥੋਂ ਰਾਜਾ ਲੰਘ ਰਿਹਾ ਸੀ। ਦੂਰ ਦੁਰਾਡੇ ਅੱਗ ਬਲਦੇ ਦੇਖ ਰਾਜੇ ਨੇ ਆਪਣੇ ਇੱਕ ਸੈਨਿਕ ਨੂੰ ਉੱਥੇ ਭੇਜਿਆ ਵੀ ਦੇਖੋ, ਕੋਈ ਮੁਸਾਫਰ ਪਰੇਸ਼ਾਨ ਤਾਂ ਨਹੀਂ ਹੋਣ ਡਿਆ। ਮਨੁੱਖ ਨੇ ਦੱਸਿਆ ਵੀ ਉੱਥੇ ਵੀ ਜਦੋਂ ਜਾਂਦਾ ਸੈਨਿਕ ਤੇ ਉਹ ਅੱਗੋਂ ਕਹਿੰਦਾ ਵੀ ਐਵੇਂ ਮੈਂ ਰਾਜੇ ਨੂੰ ਮਿਲਣਾ, ਰਾਜੇ ਦੀ ਮੈਨੂੰ ਜ਼ਰੂਰਤ ਹੈ। ਉਹ ਆਪਣਾ ਸਾਰਾ ਕਿੱਸਾ ਬਿਆਨ ਕਰ ਦਿੰਦਾ ਹੈ। ਰਾਜਾ ਜਲਦੀ ਨਾਲ ਆਪਣੇ ਉੱਥੇ ਜੋ ਵੀ ਸਨ, ਉਹਨਾਂ ਦੀਆਂ ਜਿਹੜੀਆਂ ਪਤਨੀਆਂ ਸਨ, ਉਹਨਾਂ ਕੋਲ ਜਾਂਦਾ ਹੈ, ਪਰ ਕੋਈ ਵੀ ਨਹੀਂ ਮਿਲਦੀ। ਭੱਜ ਕੇ ਨਾ ਰਾਣੀ ਦੇ ਕੋਲ ਗਿਆ ਤੇ ਕਿਹਾ, ਰਾਣੀ, ਤੂੰ ਨੇਕੀ ਦਾ ਹਿੱਸਾ ਬਣਨਾ ਚਾਹੁੰਦੀ ਹੈ? ਉਹਨੇ ਜਲਦੀ ਦੇ ਨਾਲ ਸਿਰ ਹਿਲਾਇਆ। ਰਾਣੀ ਨੂੰ ਲੈ ਕੇ ਉਹ ਰਾਜਾ ਉਸ ਥਾਂ ਤੇ ਪਹੁੰਚਿਆ। ਰਾਣੀ ਅੰਦਰ ਚਲੀ ਗਈ। ਉਹ ਹੁਣ ਉਹ ਮਨੁੱਖ ਨੂੰ ਲੱਗਿਆ ਵੀ ਇਹ ਕੋਈ ਸਧਾਰਨ ਜਿਹਾ ਹੈ। ਆਪਣੇ ਮੋਢੇ ਤੇ ਬਾਲਣ ਵੀ ਚੁੱਕ ਕੇ ਲੈ ਕੇ ਆਇਆ। ਅੱਗ ਬਾਲਣ ਵਿੱਚ ਠੰਡ ਦੇ ਦਿਨ ਨੇ, ਉਹਨੂੰ ਬਾਰ-ਬਾਰ ਕਹੀ ਜਾਵੇ ਵੀ ਨੌਕਰਾਂ ਵਾਂਗ ਕਹੇ, ਉਹਨੂੰ ਹੁਕਮ ਦੇਈ ਜਾਵੇ ਤੇ ਰਾਜਾ ਉਹਦਾ ਹੁਕਮ ਵੀ ਮੰਨੀ ਜਾਵੇ, ਲੱਕੜਾਂ ਲਾ ਲਾ ਕੇ ਅੱਗ ਬਾਲੀ ਜਾਵੇ। ਇੰਨੇ ਨੂੰ ਰਾਣੀ ਅੰਦਰੋਂ ਆਈ। ਜਦੋਂ ਅੰਦਰੋਂ ਆਈ ਨਾ, ਤਾਂ ਰਾਣੀ ਨੇ ਕਿਹਾ, ਰਾਜਾ ਦੇਖ, ਤੇਰੇ ਦੋਸਤ ਦੇ ਘਰ ਔਲਾਦ ਨੇ ਜਨਮ ਲਿਆ ਹੈ। ਜਦੋਂ ਉਸ ਮਨੁੱਖ ਨੂੰ ਇਹ ਗੱਲ ਪਤਾ ਲੱਗੀ ਤੇ ਰਾਜੇ ਦੇ ਪੈਰਾਂ ਵਿੱਚ ਡਿੱਗ ਕੇ ਮਾਫੀ ਮੰਗਣ ਲੱਗ ਪਿਆ। ਰਾਜੇ ਨੇ ਕਿਹਾ, ਖੜ੍ਹਾ ਹੋ, ਇਹ ਨਗਰ ਸਭ ਦਾ ਸਾਂਝਾ ਹੈ, ਇੱਥੇ ਸਭ ਨੂੰ ਇੱਜ਼ਤ ਮਿਲਦੀ ਹੈ, ਇੱਥੇ ਮਦਦ ਦਾ ਰਿਵਾਜ ਹੈ। ਇਸ ਤੋਂ ਆਪਾਂ ਨੂੰ ਸਿੱਖਣ ਨੂੰ ਵੀ ਮਿਲਦਾ ਹੈ ਕਿ ਮਦਦ ਕਰਨ ਵਾਲਾ ਕਦੀ ਗਰੀਬ ਨਹੀਂ ਹੁੰਦਾ, ਮਦਦ ਕਰਨ ਵਾਲਾ ਹਮੇਸ਼ਾ ਬਾਦਸ਼ਾਹੀ ਹਾਸਲ ਕਰਦੇ ਨੇ। ਤੇ ਕਿਹਾ, ਸਾਡੀ ਅਮੀਰ ਬਣਨ ਦੀ ਸਭ ਤੋਂ ਵੱਡੀ ਵਜ੍ਹਾ ਗਰੀਬਾਂ ਦੀ ਮਦਦ ਕਰਨਾ ਹੀ ਹੈ। ਅਗਲਾ ਕੰਮ ਆਪਣੀ ਹੱਕ ਹਲਾਲ ਦੀ ਕਿਰਤ, ਉਹਦੇ ਨਾਲ ਆਪਣੀ ਔਲਾਦ ਤੇ ਪਰਿਵਾਰ ਨੂੰ ਪਾਲਣਾ ਤੇ ਮਾਂ ਪਿਓ ਦੀ ਸੇਵਾ ਕਰਨਾ। ਪੰਜਵਾਂ ਸਭ ਤੋਂ ਵੱਡਾ ਕੰਮ, ਹਰ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਕਰਨਾ। ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਸ਼ੁਕਰਾਨੇ ਤੋਂ ਕਰਨੀ ਤੇ ਸੌਣ ਸਮੇਂ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ। ਜੋ ਪਰਮਾਤਮਾ ਨੂੰ ਨਹੀਂ ਭੁੱਲਦਾ, ਜੋ ਹਰ ਸਮੇਂ ਸ਼ੁਕਰਾਨਾ ਕਰਦਾ, ਉਹਦੇ ਘਰ ਅੰਨ ਤੇ ਧਨ ਦੇ ਭੰਡਾਰ ਹਮੇਸ਼ਾ ਭਰੇ ਰਹਿੰਦੇ ਨੇ।
ਇਹਨਾਂ ਪੰਜ ਗੱਲਾਂ ਨੂੰ ਜੋ ਬੰਦਾ ਹਮੇਸ਼ਾ ਪੱਲੇ ਬੰਨ੍ਹ ਕੇ ਰੱਖਦਾ ਹੈ, ਉਹ ਉਚਾਈਆਂ ਵੱਲ ਜਾਂਦਾ ਹੈ। ਇਹ ਲੋਕ ਤੇ ਪਰਲੋਕ ਦੋਵੇਂ ਉਹਦੇ ਸੁਖਾਲੇ ਹੋ ਜਾਂਦੇ ਨੇ। ਪਰਮਾਤਮਾ ਇਹਨਾਂ ਪੰਜ ਕੰਮਾਂ ਨੂੰ ਕਰਨ ਵਾਲੇ ਦਾ ਉਦਮ ਤੇ ਬਲ ਬਖਸ਼ਦੇ ਨੇ। ਪਰਮਾਤਮਾ ਉਹਨਾਂ ਵਿੱਚ ਵੀ ਸ਼ਾਮਿਲ ਕਰਨ ਜਿਨ੍ਹਾਂ ਤੇ ਹਮੇਸ਼ਾ ਪਰਮਾਤਮਾ ਦੀ ਮਿਹਰ ਰਹਿੰਦੀ ਹੈ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਤੇ ਜੇ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਪਸੰਦ ਆਈ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।